ਕੁੜੇ, ਇੱਧਰ ਕੀ ਕਰੀ ਜਾਨੀ ਆ ਤੂੰ?
ਮੈਂ ਗੁਲਗੁਲੇ ਬਣਾ ਕੇ ਹਟੀ ਆਂ ਜੀ।
ਅੱਛਾ, ਮੈਂ ਉਧਰ ਵੇਖੀ ਜਾਨੀ ਆ ਵੀ ਪਤਾ ਨਹੀਂ ਕਿੱਥੇ ਆ, ਕੀ ਕਰਦੀ ਆ।
ਨਹੀਂ, ਕੱਲ ਮੇਰੀ ਗੱਲ ਸੁਣ, ਆਪਣੀ ਗੁਆਂਢਣ ਨੇ ਗੁਲਗੁਲੇ ਬਣਾਏ ਤੇ ਮੇਰੇ ਤਾਂ ਦੇਖ ਦੇਖ ਜੀ ਕਰੀ ਜਾਵੇ ਵੀ ਮੈਂ ਗੁਲਗੁਲੇ ਖਾਵਾਂ। ਅੱਜ ਫਿਰ ਦੇਖ ਮੈਂ ਕਿਹਾ ਮੈਂ ਹੀ ਬਣਾਉਣੀ ਆ, ਤੇ ਮੈਂ ਤਾਂ ਬਸ ਬਣ ਗਏ, ਤੁਸੀਂ ਚਾਹ ਬਣਾਓ, ਬਸ ਆ ਗਈ ਮੈਂ।
ਚੱਲ ਵਧੀਆ, ਨਾਲੇ ਠੰਡ ਵੀ ਆ, ਮਾੜੀ ਮਾੜੀ ਭੂਰ ਜੀ ਡਿੱਗਦੀ ਆ।
ਹੋਰ ਮੈਂ ਕਿਹਾ ਠੰਡੇ ਮੌਸਮ 'ਚ ਨਾ ਮਿੱਠਾ ਮਿੱਠਾ ਖਾਣ ਨੂੰ ਜੀ ਕਰਦਾ ਹੁੰਦਾ ਕੁਛ।
ਚੱਲ ਬਹੁਤ ਵਧੀਆ, ਬਣਾ ਲਾ।
ਹਾਂ, ਬਸ ਬਣ ਗਏ, ਆ ਗਈ ਮੈਂ। ਅੱਜ ਜੀ ਗੁਲਗੁਲੇ ਬਣਾਏ ਨੇ, ਮੈਂ ਗੁਲਗੁਲੇ ਬਣਾਏ ਨੇ, ਮੈਂ ਆਟੇ ਦੇ ਨਹੀਂ ਬਣਾਏ, ਮੈਦੇ ਤੇ ਸੂਜੀ ਦੇ। ਬਹੁਤ ਹੀ ਵਧੀਆ ਬਣੇ ਨੇ। ਦੇਖੋ, ਤੋੜ ਕੇ ਦਿਖਾਉਣੀ ਤੁਹਾਨੂੰ ਮੈਂ। ਦੇਖੋ ਕਿੰਨੇ ਸੌਫਟ ਹੈ ਬਿਲਕੁਲ। ਇਹ ਕਿਸ ਤਰ੍ਹਾਂ ਬਣੇ ਨੇ, ਇਹ 'ਚ ਕੀ ਕੁਝ ਪਾਇਆ ਹੈ, ਇਹ ਆਪਾਂ ਆਜੋ ਆਪਾਂ ਪੂਰੀ ਵੀਡੀਓ ਦੇਖੀਏ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ YouTube channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਰੈਸਿਪੀ ਲੈ ਕੇ ਆਏ ਜੀ। ਠੰਡੇ ਠੰਡੇ ਮੌਸਮ 'ਚ ਆਪਾਂ ਕੁਝ ਵੀ ਮਿੱਠਾ ਖਾਣ ਨੂੰ ਜੀ ਕਰਦਾ, ਇਸ ਕਰਕੇ ਅੱਜ ਆਪਾਂ ਬਣਾਵਾਂਗੇ ਗੁਲਗੁਲੇ। ਗੁਲਗੁਲੇ ਆਪਾਂ ਸਿੰਪਲ ਆਟੇ ਦੇ ਨਹੀਂ ਬਣਾਵਾਂਗੇ, ਆਪਾਂ ਬਣਾਵਾਂਗੇ ਸੂਜੀ ਅਤੇ ਮੈਦੇ ਦੇ ਗੁਲਗੁਲੇ। ਆਟੇ ਦੇ ਗੁਲਗੁਲੇ ਤਾਂ ਆਪਾਂ ਬਹੁਤ ਵਾਰੀ ਖਾਧੇ, ਲੇਕਿਨ ਅੱਜ ਆਪਾਂ ਪਹਿਲੀ ਵਾਰ ਆਪਾਂ ਬਣਾਵਾਂਗੇ ਮੈਦੇ ਸੂਜੀ ਦੇ ਗੁਲਗੁਲੇ। ਤੇ ਉਹਦੇ ਲਈ ਆਪਾਂ ਇੱਕ ਕੌਲੀ ਦੇ ਹਿਸਾਬ ਨਾਲ ਆਪਾਂ ਸੂਜੀ ਲੈਤੀ ਸੀ, ਇੱਕ ਕੌਲੀ ਦੇ ਹਿਸਾਬ ਨਾਲ ਹੀ ਆਪਾਂ ਮੈਦਾ, ਅੱਧੀ ਕੌਲੀ ਆਪਾਂ ਨਾਰੀਅਲ ਦਾ ਬੁਰਾਦਾ ਔਰ ਥੋੜੀ ਜਿਹੀ ਆਪਾਂ ਸੌਂਫ, ਥੋੜੇ ਫਲੇਵਰ ਟੇਸਟ ਵੱਧਦਾ। ਗੁੜ ਨੂੰ ਮੈਂ ਦੋ ਵੱਡੇ ਡਲੇ ਗੁੜ ਦੇ ਪਹਿਲਾਂ ਭਿਉਂ ਕੇ ਰਾਤ ਨੂੰ ਰੱਖਤੇ ਸੀਗੇ ਤੇ ਗੁੜ ਆਪਣਾ ਹੁਣ ਬਿਲਕੁਲ ਛਾਣ ਕੇ ਆਪਾਂ ਚੰਗੀ ਤਰ੍ਹਾਂ ਫੇਰ ਪਾਵਾਂਗੇ। ਚਲੋ ਜੀ, ਵੀਡੀਓ ਕਰਦੇ ਸਟਾਰਟ। ਲਓ ਜੀ, ਸੂਜੀ ਆਪਾਂ ਪਾ ਲਈ ਇੱਕ ਕੌਲੀ ਤੇ ਇੱਕ ਕੌਲੀ ਹੀ ਮੈਦਾ ਪਾਵਾਂਗੇ। ਸਾਰੇ ਚੀਜ਼ਾਂ ਨੂੰ ਛਾਣਿਆ ਹੋਇਆ ਚੰਗੀ ਤਰ੍ਹਾਂ। ਔਰ ਨਾਰੀਅਲ ਦਾ ਬੁਰਾਦਾ ਪਾਵਾਂਗੇ ਅੱਧੀ ਕੌਲੀ। ਸੌਂਫ ਤੁਸੀਂ ਪਾਉਣਾ ਚਾਹੋ ਪਾ ਸਕਦੇ ਹੋ, ਨਹੀਂ ਪਾਉਣਾ ਤੁਹਾਡੀ ਮਰਜ਼ੀ ਆ। ਇਹਨਾਂ ਸਾਰੀ ਚੀਜ਼ਾਂ ਨੂੰ ਮਿਕਸ ਕਰਾਂਗੇ। ਆਪਾਂ ਸਾਰੀ ਚੀਜ਼ਾਂ ਨੂੰ ਮਿਕਸ ਕਰ ਲਿਆ ਜੀ ਤੇ ਹੁਣ ਆਪਾਂ ਗੁੜ ਨੂੰ ਛਾਣ ਕੇ ਇਹ 'ਚ ਪਾਵਾਂਗੇ। ਪਹਿਲਾਂ ਥੋੜ੍ਹਾ ਥੋੜ੍ਹਾ ਪਾਵਾਂਗੇ, ਇਹਨੂੰ ਮਿਕਸ ਕਰਾਂਗੇ। ਅਗਰ ਆਪਾਂ ਜਿੰਨਾ ਕੁ ਜ਼ਰੂਰਤ ਪਊ ਆਪਾਂ ਓਨਾ ਕੁ ਹੀ ਪਾਵਾਂਗੇ। ਇਹ ਤੁਸੀਂ ਚੀਨੀ ਵੀ ਪਾ ਸਕਦੇ ਹੋ ਤੇ ਗੁੜ ਨਾਲ ਵੀ ਬਣਾ ਸਕਦੇ ਹੋ, ਸ਼ੱਕਰ ਨਾਲ ਵੀ, ਉਹ ਤੁਹਾਡੀ ਮਰਜ਼ੀ ਆ। ਲੋ ਜੀ, ਆਪਾਂ ਬਣਾ ਲਿਆ ਘੋਲ ਬਿਲਕੁਲ। ਤੇ ਹੁਣ ਥੋੜਾ ਜਿਹਾ ਕੇਰਾਂ ਪਤਲਾ ਹੀ ਰੱਖਿਆ ਕਿਉਂਕਿ ਸੂਜੀ ਜਿਹੜਾ ਫੁੱਲਦੀ ਆ। ਆਪਾਂ ਸੂਜੀ ਨੂੰ 10 ਮਿੰਟ ਲਈ ਫੁੱਲਣ ਲਈ ਰੱਖਾਂਗੇ, ਢੱਕ ਕੇ ਰੱਖ ਦਾਂਗੇ ਸਾਈਡ ਤੇ।
ਲਓ ਜੀ, 10 ਮਿੰਟ ਹੋ ਚੁੱਕੇ ਨੇ। ਦੇਖੋ, ਆਪਣੀ ਸੂਜੀ ਬਿਲਕੁਲ ਫੁੱਲ ਚੁੱਕੀ ਹੈ। ਤੇ ਇੱਕ ਵਾਰੀ ਆਪਾਂ ਦੁਬਾਰਾ ਫੇਰ ਮਿਕਸ ਕਰਾਂਗੇ ਚੰਗੀ ਤਰ੍ਹਾਂ। ਇਹਨੂੰ ਜਿੰਨਾ ਫੈਂਟਾ ਜਾਵੇ ਨਾ, ਓਨਾ ਵਧੀਆ ਹੁੰਦੇ ਆ। ਚਾਹੇ ਤੁਸੀਂ ਗੁਲਗੁਲੇ ਆਟੇ ਦੇ ਬਣਾਓ, ਚਾਹੇ ਮੈਦੇ ਦੇ ਬਣਾਓ, ਚਾਹੇ ਮਿਕਸ ਕਰਕੇ ਬਣਾਓ, ਤਾਂ ਇਹਨਾਂ ਫੈਂਟਣਾ ਹੀ ਜ਼ਰੂਰੀ ਹੁੰਦਾ। ਜਿੰਨਾ ਆਪਾਂ ਫੈਂਟਾਂਗੇ, ਓਨਾ ਵਧੀਆ ਆਪਣੇ ਗੁਲਗੁਲੇ ਫੁੱਲੇ ਫੁੱਲੇ ਬਣਨਗੇ, ਸੌਫਟ ਸੌਫਟ। ਤੇਲ ਜੀ ਆਪਣਾ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ। ਤੁਸੀਂ ਦੇਸੀ ਘਿਓ, ਸਰੋਂ, ਜਿਹੜੇ ਮਰਜ਼ੀ ਚ ਬਣਾ ਸਕਦੇ ਹੋ। ਹੱਥ ਨਾਲ ਵੀ ਪਾ ਸਕਦੇ ਹੋ ਤੇ ਤੁਸੀਂ ਚਮਚ ਦੀ ਸਹਾਇਤਾ ਨਾਲ ਵੀ ਪਾ ਸਕਦੇ ਹੋ। ਲਓ ਜੀ, ਆਪਣੇ ਸਾਰੇ ਗੁਲਗੁਲੇ ਦੇਖੋ ਕਿੰਨੇ ਸੋਹਣੇ ਬਣ ਗਏ ਤੇ ਆਪਾਂ ਇਹਨੂੰ ਕੱਢਾਂਗੇ ਪਲੇਟ 'ਚ। ਲਓ ਜੀ, ਆਪਾਂ ਇੱਕ ਦੂਸਰੀ ਵਾਰ ਫੇਰ ਪਾਵਾਂਗੇ। ਇਸੇ ਤਰ੍ਹਾਂ ਹੀ ਆਪਾਂ ਸਾਰੇ ਗੁਲਗੁਲੇ ਬਣਾ ਕੇ ਤਿਆਰ ਕਰ ਲੈਣੇ ਆ ਤੇ ਸਾਰੇ ਬਣਾ ਕੇ ਤੁਹਾਨੂੰ ਦਿਖਾਉਣੇ ਆ। ਲਓ ਜੀ, ਆਪਣੇ ਸਾਰੇ ਗੁਲਗੁਲੇ ਬਣ ਕੇ ਤਿਆਰ ਹੋ ਗਏ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਜੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਪਹਿਲੀ ਵਾਰ ਆਉਂਦੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਵੀਡੀਓ ਨੂੰ ਪੂਰਾ ਦੇਖਿਆ ਕਰੋ ਤੇ ਤੁਸੀਂ ਵੀ ਘਰ 'ਚ ਬਣਾਇਓ, ਸਾਰਿਆਂ ਨੂੰ ਖਵਾਇਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।